ਸਟਾਰਟ। ਇਹ ਨਿਰਾਸ਼ਾਜਨਕ ਹੈ ਕਿ ਤਮਾਮ ਨਿਯਮਾਂ ਵਿੱਚ ਤਰਮੀਮ ਬਦਲਾਅ ਤੋਂ ਬਾਅਦ ਵੀ ਵਸਤਾਂ ਅਤੇ ਸੇਵਾਵਾਂ ਤੇ ਟੈਕਸ ਦੀ ਵਿਵਸਥਾ ਅਰਥਾਤ ਜੀ.ਐੱਸ.ਟੀ. ਸਰਲੀਕਰਨ ਤੋਂ ਦੂਰ ਹੈ। ਡੰਡੀ। ਜੀ.ਐੱਸ.ਟੀ. ਨੂੰ ਲਾਗੂ ਹੋਇਆਂ ਅੱਠ ਵਰ੍ਹੇ ਹੋਣ ਵਾਲੇ ਹਨ ਪਰ ਇੱਕ ਵੱਡੇ ਕਾਰੋਬਾਰੀ ਵਰਗ ਲਈ ਇਹ ਵਿਵਸਥਾ ਗੁੰਝਲਦਾਰ ਹੀ ਬਣੀ ਹੋਈ ਹੈ। ਡੰਡੀ। ਜੀ.ਐੱਸ.ਟੀ. ਲਾਗੂ ਕੀਤਾ ਜਾਣਾ ਇੱਕ ਕਰਾਂਤੀਕਾਰੀ ਕਦਮ ਸੀ। ਡੰਡੀ। ਇਸ ਨੂੰ ਲਾਗੂ ਕਰਦੇ ਸਮੇਂ ਇਹ ਮੰਨਿਆ ਗਿਆ ਸੀ ਕਿ ਇਸ ਨਾਲ ਇੱਕ ਪਾਸੇ ਜਿੱਥੇ ਟੈਕਸ ਚੋਰੀ ਤੇ ਲਗਾਮ ਲੱਗੇਗੀ ਉੱਥੇ ਹੀ ਕਾਰੋਬਾਰੀਆਂ ਨੂੰ ਲਾਲ ਫੀਤਾਸ਼ਾਹੀ ਤੋਂ ਮੁਕਤੀ ਮਿਲੇਗੀ। ਡੰਡੀ। ਬਦਕਿਸਮਤੀ ਨਾਲ ਹਾਲੇ ਤੱਕ ਅਜਿਹਾ ਨਹੀਂ ਹੋ ਸਕਿਆ ਹੈ ਅਤੇ ਇਹ ਕਹਿਣਾ ਵੀ ਕਠਿਨ ਹੈ ਕਿ ਨੇੜ-ਭਵਿੱਖ ਵਿੱਚ ਅਜਿਹਾ ਹੋ ਜਾਵੇਗਾ। ਡੰਡੀ। ਜੀ.ਐੱਸ.ਟੀ. ਦੀ ਜਟਿਲਤਾ ਸਿਰਫ ਇਸ ਨਾਲ ਹੀ ਉਜਾਗਰ ਨਹੀਂ ਹੁੰਦੀ ਕਿ ਇੱਕੋ ਜਿਹੇ ਉਤਪਾਦਾਂ ਤੇ ਅਲੱਗ-ਅਲੱਗ ਦਰਾਂ ਹਨ ਬਲਕਿ ਇਸ ਤੋਂ ਵੀ ਹੁੰਦੀ ਹੈ ਕਿ ਕਾਰੋਬਾਰੀਆਂ ਨੂੰ ਉਸ ਦੀਆਂ ਕਈ ਵਿਵਸਥਾਵਾਂ ਨੂੰ ਸਮਝਣ ਲਈ ਮਾਹਿਰਾਂ ਦੀ ਮਦਦ ਲੈਣੀ ਪੈਂਦੀ ਹੈ। ਡੰਡੀ। ਇਸ ਨਾਲ ਉਨ੍ਹਾਂ ਦੇ ਸਮੇਂ ਅਤੇ ਧਨ ਦੀ ਬਰਬਾਦੀ ਤਾਂ ਹੁੰਦੀ ਹੀ ਹੈ, ਉਨ੍ਹਾਂ ਦਾ ਸੁੱਖ-ਚੈਨ ਵੀ ਗੁਆਚ ਜਾਂਦਾ ਹੈ। ਡੰਡੀ। ਇਸ ਕਾਰਨ ਉਹ ਨਿਰ-ਉਤਸ਼ਾਹਿਤ ਹੁੰਦੇ ਹਨ ਅਤੇ ਜੀ.ਐੱਸ.ਟੀ. ਦੇ ਝੰਜਟ ਵਿੱਚ ਪੈਣ ਤੋਂ ਬਚਦੇ ਹਨ। ਡੰਡੀ। ਜੇ ਜੀ.ਐੱਸ.ਟੀ. ਚੋਰੀ ਦੇ ਮਾਮਲਿਆਂ ਨੂੰ ਠੱਲ੍ਹ ਨਹੀਂ ਪੈ ਰਹੀ ਹੈ ਤਾਂ ਇਸ ਦਾ ਇੱਕ ਕਾਰਨ ਇਸ ਵਿਵਸਥਾ ਦੇ ਜਟਿਲ ਨਿਯਮ ਵੀ ਹਨ। ਡੰਡੀ। ਜੀ.ਐੱਸ.ਟੀ. ਦੇ ਗੁੰਝਲਦਾਰ ਬਣੇ ਰਹਿਣ ਦਾ ਇੱਕ ਵੱਡਾ ਕਾਰਨ ਨੌਕਰਸ਼ਾਹੀ ਦਾ ਵਤੀਰਾ ਹੈ ਜੋ ਉਲਝਾਉਣ ਵਾਲੇ ਤੌਰ-ਤਰੀਕੇ ਅਪਣਾਉਣ ਵਿੱਚ ਮਾਹਿਰ ਹੈ। ਡੰਡੀ। ਇਹ ਤਰੁੱਟੀਆਂ ਦੂਰ ਕਰਨ ਦੇ ਨਾਂ ਤੇ ਅਜਿਹੇ ਤਰੀਕੇ ਅਪਣਾਏ ਜਾਂਦੇ ਹਨ ਜਿਨ੍ਹਾਂ ਨਾਲ ਸਰਲ ਚੀਜ਼ਾਂ ਵੀ ਮੁਸ਼ਕਲ ਹੋ ਜਾਂਦੀਆਂ ਹਨ। ਡੰਡੀ। ਲੱਗਦਾ ਹੈ ਕਿ ਬੀਤੇ ਸਾਲਾਂ ਵਿੱਚ ਜੀ.ਐੱਸ.ਟੀ. ਵਿੱਚ ਜੋ ਸੈਂਕੜੇ ਸੁਧਾਰ ਕੀਤੇ ਗਏ, ਉਨ੍ਹਾਂ ਨੂੰ ਅਪਣਾਉਂਦੇ ਸਮੇਂ ਕਾਰੋਬਾਰੀਆਂ ਨਾਲ ਵਿਚਾਰ-ਵਟਾਂਦਰਾ ਕਰਨਾ ਜ਼ਰੂਰੀ ਨਹੀਂ ਸਮਝਿਆ ਗਿਆ ਜਾਂ ਫਿਰ ਉਨ੍ਹਾਂ ਦੇ ਸੁਝਾਵਾਂ ਨੂੰ ਅਹਿਮੀਅਤ ਹੀ ਨਹੀਂ ਦਿੱਤੀ ਗਈ। ਡੰਡੀ। ਇਹ ਸਮਝਿਆ ਜਾਵੇ ਤਾਂ ਬਿਹਤਰ ਕਿ ਟੈਕਸੇਸ਼ਨ ਦੀ ਕੋਈ ਵੀ ਵਿਵਸਥਾ ਜਦ ਜਟਿਲ ਹੋ ਜਾਂਦੀ ਹੈ ਤਾਂ ਲੋਕ ਉਸ ਦੇ ਦਾਇਰੇ ਵਿੱਚ ਆਉਣ ਤੋਂ ਬਚਣਾ ਪਸੰਦ ਕਰਦੇ ਹਨ। ਡੰਡੀ। ਵਾਅਦਾ ਇਹ ਕੀਤਾ ਗਿਆ ਸੀ ਕਿ ਜੀ.ਐੱਸ.ਟੀ. ਤਹਿਤ ਕਾਰੋਬਾਰੀਆਂ ਨੂੰ ਸਿਰਫ ਆਪਣੀ ਵਿਕਰੀ ਦਾ ਵੇਰਵਾ ਦੇਣਾ ਹੋਵੇਗਾ ਪਰ ਹੁਣ ਉਨ੍ਹਾਂ ਨੂੰ ਤਮਾਮ ਤਰ੍ਹਾਂ ਦੀਆਂ ਜਾਣਕਾਰੀਆਂ ਦੇਣੀਆਂ ਪੈਂਦੀਆਂ ਹਨ ਅਤੇ ਜੇ ਭਰਮ ਪੈਦਾ ਕਰਨ ਵਾਲੇ ਨਿੱਤ ਨਵੇਂ ਨਿਯਮਾਂ ਕਾਰਨ ਥੋੜ੍ਹਾ ਜਿਹਾ ਵੀ ਹੇਰ-ਫੇਰ ਹੋ ਜਾਵੇ ਤਾਂ ਉਹ ਉਨ੍ਹਾਂ ਲਈ ਆਫ਼ਤ ਬਣ ਜਾਂਦਾ ਹੈ। ਡੰਡੀ। ਇੱਥੋਂ ਭ੍ਰਿਸ਼ਟਾਚਾਰ ਲਈ ਗੁੰਜਾਇਸ਼ ਪੈਦਾ ਹੁੰਦੀ ਹੈ ਅਤੇ ਟੈਕਸ ਚੋਰੀ ਦੇ ਰਸਤੇ ਖੁੱਲ੍ਹਦੇ ਹਨ। ਡੰਡੀ। ਆਖ਼ਰ ਇਸ ਦਾ ਕੀ ਮਤਲਬ ਕਿ ਜੇ ਕੋਈ ਕਾਰੋਬਾਰੀ ਕਿਸੇ ਦੂਜੇ ਤੋਂ ਮਾਲ ਖਰੀਦੇ ਅਤੇ ਦੂਜਾ ਸਮੇਂ ਸਿਰ ਜੀ.ਐੱਸ.ਟੀ. ਰਿਟਰਨ ਨਾ ਭਰੇ ਤਾਂ ਪਹਿਲਾਂ ਵਾਲੇ ਦਾ ਇਨਪੁੱਟ ਟੈਕਸ ਰਿਟਰਨ ਫਸ ਜਾਵੇ? ਪ੍ਰਸ਼ਨ ਚਿੰਨ੍ਹ। ਇਹ ਤਾਂ ਕਰੇ ਕੋਈ ਅਤੇ ਭਰੇ ਕੋਈ ਵਾਲਾ ਮਾਮਲਾ ਹੈ। ਡੰਡੀ। ਸਰਕਾਰ ਇਸ ਤੋਂ ਸੰਤੁਸ਼ਟ ਹੋ ਸਕਦੀ ਹੈ ਕਿ ਜੀ.ਐੱਸ.ਟੀ. ਤੋਂ ਪ੍ਰਾਪਤ ਮਾਲੀਆ ਵਧ ਰਿਹਾ ਹੈ ਪਰ ਕਾਰੋਬਾਰੀ ਉਸ ਤੋਂ ਸੰਤੁਸ਼ਟ ਨਹੀਂ ਹਨ। ਡੰਡੀ। ਇਸ ਤੋਂ ਇਲਾਵਾ ਜਨਤਾ ਲਈ ਵੀ ਇਹ ਸਮਝਣਾ ਮੁਸ਼ਕਲ ਹੈ ਕਿ ਇਸ ਵਿਵਸਥਾ ਤੋਂ ਉਸ ਨੂੰ ਕੀ ਲਾਹਾ ਮਿਲਿਆ? ਪ੍ਰਸ਼ਨ ਚਿੰਨ੍ਹ। ਇਸ ਸਵਾਲ ਦਾ ਵੀ ਜਵਾਬ ਨਹੀਂ ਮਿਲਿਆ ਹੈ ਕਿ ਜੀ.ਐੱਸ.ਟੀ. ਸਲੈਬ ਕਦੋਂ ਘੱਟ ਹੋਣਗੇ? ਪ੍ਰਸ਼ਨ ਚਿੰਨ੍ਹ।